ਹਾਂਜੀ ਦੋਸਤੋ, ਸੱਜਣੋ, ਭਰਾਓ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਜਿਹੜੇ ਵੀ ਚੈਨਲ ਤੇ ਨਵੇਂ ਆਏ ਸੱਜਣ ਭਰਾ, ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਵੀਰ ਪਿਛਲੇ ਵੀਡੀਓ ਵੇਖ ਕੇ ਆਪਣੇ ਐਪਰੀਸ਼ੀਏਟ ਕਰ ਰਹੇ ਆ ਤੇ ਸਵਾਲ ਜਵਾਬ ਕਰ ਰਹੇ ਆ, ਉਹਨਾਂ ਦਾ ਬਹੁਤ thank you, ਸ਼ੁਕਰੀਆ। ਤੇ ਬਹੁਤ ਵਧੀਆ ਵੀਡੀਓ ਆਪਣੀ ਨੂੰ ਤੁਸੀਂ ਰਿਸਪੌਂਸ ਦੇ ਰਹੇ ਹੋ। ਜਿਵੇਂ ਕਿ ਪਿੱਛੇ ਆਪਾਂ ਵੀਡੀਓ ਪਾਈ ਸੀ ਇੱਕ, ਤੇ ਉਹਦੇ ਵਿੱਚ ਕੁਝ ਬੰਦੇ ਨੇ ਸਵਾਲ ਜਵਾਬ ਬੜੇ ਸੋਹਣੇ ਕੀਤੇ, ਜਿਹਦੇ ਵਿੱਚ ਇੱਕ ਟੌਪਿਕ ਸੀ ਜਿਹਦੇ ਬਾਰੇ ਕਿਸੇ ਸੱਜਣ ਨੇ ਸਵਾਲ ਕੀਤਾ ਹੈ ਕਿ ਕਬੂਤਰੀਆਂ ਆਂਡਿਆਂ ਤੋਂ ਬੰਦ ਆ ਤੇ ਉਹਦਾ ਕੀ ਅਸੀਂ ਇਲਾਜ ਕਰ ਸਕਦੇ ਆ। ਬਹੁਤ ਵਧੀਆ ਮੈਨੂੰ ਲੱਗਾ ਸਵਾਲ ਤੇ ਮੈਂ ਕਿਹਾ ਵੀ ਚਲੋ ਆਪਾਂ ਉੱਤੇ ਵੀ ਅੱਜ ਵਧੀਆ ਜਿਹੀ ਵੀਡੀਓ ਬਣਾਈਏ। ਔਰ ਮੈਂ ਬਹੁਤ ਜ਼ਿਆਦਾ ਮੈਨੂੰ ਯਕੀਨ ਹੈ ਔਰ ਇਸ ਚੀਜ਼ ਤੇ ਕਿ ਜਿਹੜਾ ਮੈਂ ਤੁਹਾਨੂੰ ਅੱਜ ਇਹ ਦੱਸੂਗਾ ਨਾ ਇਸ ਚੀਜ਼ ਦਾ ਇਲਾਜ, ਵੀ ਪੁਰਾਣੀ ਤੋਂ ਪੁਰਾਣੀ ਆਂਡਿਆਂ ਤੋਂ ਰੁਕੀ kboteri ਵੀ ਆਂਡੇ ਦੇਣ ਲੱਗ ਜੂਗੀ। ਤੇ ਜਿਵੇਂ ਕਈਆਂ ਕੋਲ ਬੜੀ ਵਧੀਆ ਨਸਲ ਦੀਆਂ ਮਾਦੀਆਂ ਹੁੰਦੀਆਂ ਤੇ ਉਹ ਆਂਡਿਆਂ ਤੋਂ ਰੁਕ ਜਾਂਦੀਆਂ ਤੇ ਨਸਲ ਹੀ ਰੁਕ ਜਾਂਦੀ ਹੈ, ਠੀਕ ਹੈ ਜੀ। ਤੇ ਵੀਡੀਓ ਨੂੰ ਪੂਰੀ ਵੇਖਿਓ, ਲਾਸਟ ਦੇ ਵਿੱਚ ਜਿਹੜੀਆਂ ਦੋ ਚਾਰ ਗੱਲਾਂ ਦੱਸਣੀਆਂ ਉਹ ਬਹੁਤ ਹੀ ਮੇਨ ਗੱਲਾਂ ਵਾ, ਉਹਨਾਂ ਤੇ ਡਿਪੈਂਡ ਕਰਨੀ ਹੈ ਪੂਰਾ ਟਰੀਟਮੈਂਟ ਜਿਹੜਾ ਆਪਾਂ ਕਬੂਤਰੀਆਂ ਦਾ ਕਰਨਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਭਰਾਵਾਂ ਅੱਗੇ ਇੱਕ ਅਰਜ਼ ਕਰਦਾ, ਗੁਜ਼ਾਰਿਸ਼ ਕਰਦਾ ਕਿ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। ਚੈਨਲ ਨੂੰ ਸਬਸਕ੍ਰਾਈਬ ਓਨੇ ਨਹੀਂ ਮਿਲਦੇ ਜਿੰਨੇ ਆਪਾਂ ਨੂੰ ਸਬਸਕ੍ਰਾਈਬ ਚਾਹੀਦੇ। ਤੇ ਇੱਕ ਨਾ ਯਾਰ ਬੰਦੇ ਵੀਡੀਓ ਸਕਿਪ ਕਰ ਜਾਂਦੇ ਆਪਣੇ, ਫਿਰ ਸਵਾਲ ਬਾਅਦ 'ਚ ਫਿਰ ਉਹੀ ਚੀਜ਼ ਤੇ ਪੁੱਛਦੇ ਆਪਾਂ। ਸਕਿਪ ਨਾ ਕਰੋ, ਵੀਡੀਓ ਦੇ ਨਾਲ ਜੁੜ ਕੇ ਰਿਹਾ ਕਰੋ। ਮੈਂ ਬਿਲਕੁਲ ਪੁਆਇੰਟ ਟੂ ਪੁਆਇੰਟ ਹੀ ਗੱਲ ਕਰਦਾ, ਜ਼ਿਆਦਾ ਆਪਾਂ ਗੱਲ ਕਰਦੇ ਨਹੀਂ। ਤੇ ਉਹ ਵੀਡੀਓ ਪੂਰੀ ਵੇਖੋਗੇ ਤੇ ਫਿਰ ਤੁਸੀਂ ਉਹ ਜਿਹੜੀ ਚੀਜ਼ ਬਾਰੇ ਮੈਂ ਦੱਸੂੰਗਾ ਉਹਦੇ ਬਾਰੇ ਤਾਂ ਹੀ ਤੁਹਾਨੂੰ ਪੂਰਾ ਪਤਾ ਲੱਗਣਾ, ਠੀਕ ਹੈ ਜੀ। ਤੇ ਚਲੋ ਜ਼ਿਆਦਾ ਆਪਾਂ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ। ਟੌਪਿਕ ਵੀਰ ਜੀ ਅੱਜ ਦਾ ਹੈਗਾ ਆਪਣਾ, ਜਿਵੇਂ ਪਿੱਛੇ ਦੱਸ ਕੇ ਤੇ ਤੁਸੀਂ ਥੰਬਨੇਲ ਵੀ ਵੇਖ ਲਿਆ ਹੋਵੇਗਾ, ਵੀ ਆਂਡਿਆਂ ਤੋਂ ਰੁਕੀਆਂ ਕਬੂਤਰੀਆਂ ਦਾ ਕੀ ਇਲਾਜ ਹੈ। ਵੀਰ ਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਚੀਜ਼ ਦਾ ਪਤਾ ਕਰਨਾ ਕਿ ਜਿਹੜੀਆਂ ਤੁਹਾਡੀਆਂ ਕਬੂਤਰੀਆਂ ਉਹ ਆਂਡਿਆਂ ਤੋਂ ਰੁਕੀਆਂ ਕਿਉਂ, ਕੀ ਉਹਨਾਂ 'ਚ ਮਸਲਾ ਬਣਿਆ। ਵੇਖੋ, ਜਿੰਨਾ ਚਿਰ ਤੱਕ ਡਾਕਟਰ ਨੂੰ ਪੂਰਾ ਪਤਾ ਨਾ ਹੋਵੇ ਕਿ ਪ੍ਰੋਬਲਮ ਕੀ ਆ, ਬਿਮਾਰੀ ਕੀ ਆ, ਤੇ ਫਿਰ ਉਹ ਦਵਾਈ ਕਿਹੜੇ ਹਿਸਾਬ ਦੀ ਦਊਗਾ। ਜੇ ਤੁਹਾਨੂੰ ਪ੍ਰੋਬਲਮ ਦਾ ਪਤਾ ਹੋਵੇ ਨਾ ਪੂਰਾ, ਪ੍ਰੋਬਲਮਾਂ ਤੁਹਾਨੂੰ ਮੈਂ ਦੱਸੂੰਗਾ ਵੀ ਕਿਹੜੀਆਂ ਪ੍ਰੋਬਲਮਾਂ ਆ ਸਕਦੀਆਂ, ਉਹਨਾਂ ਪ੍ਰੋਬਲਮਾਂ ਕਰਕੇ ਹੀ kboteri ਆਂਡਿਆਂ ਤੋਂ ਰੁਕਦੀਆਂ। ਤੇ ਉਹ ਪ੍ਰੋਬਲਮ ਨੂੰ ਪਛਾਣ ਕੇ ਫਿਰ ਉਸ ਹਿਸਾਬ ਨਾਲ ਆਪਾਂ ਉਹਦਾ ਟਰੀਟਮੈਂਟ ਕਰਨਾ। ਸਭ ਤੋਂ ਮੈਂ ਤਾਂ ਪਹਿਲਾਂ ਦੱਸੂੰਗਾ ਤੁਹਾਨੂੰ ਕਾਰਨ, ਕਿਹੜੇ ਕਾਰਨ ਹੁੰਦੇ ਆ ਜਿਹਦੇ ਨਾਲ ਆਂਡਿਆਂ ਤੋਂ ਰੁਕਦੇ। ਯਾਰ ਜਿਹੜੇ ਤਰੀਕੇ ਨਾਲ ਮੈਂ ਡਿਟੇਲ 'ਚ ਵੀਡੀਓ ਦੇਣਾ, ਤੁਹਾਨੂੰ ਕਿਸੇ ਚੈਨਲ 'ਤੇ ਇਹੋ ਜਿਹੀ ਵੀਡੀਓ ਮਿਲਣੀ ਨਹੀਂ, ਨਾ ਹੀ ਤੁਹਾਨੂੰ ਕਿਸੇ ਨੇ ਇੰਨੀ ਡਿਟੇਲ 'ਚ ਸਮਝਾਉਣਾ। ਮੈਂ ਤੁਹਾਨੂੰ ਜਿਹੜੀ ਡਿਟੇਲ ਨਾਲ ਸਮਝਾਊਂਗਾ ਨਾ, ਅਗਰ ਤੁਸੀਂ ਇੱਕ ਵਾਰ ਚੀਜ਼ ਸਮਝ ਗਏ ਤੇ ਸਾਰੀ ਉਮਰ ਵਾਸਤੇ ਤੁਸੀਂ ਇਸ ਚੀਜ਼ ਦੇ ਮਾਸਟਰ ਬਣ ਜਾਓਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਦੱਸੂਗਾ ਕਾਰਨ ਕਿਹਦੇ ਕਰਕੇ ਉਹ ਜਿਹੜੀ ਇਹ ਪ੍ਰੋਬਲਮ ਆਈ ਆ, ਆਂਡੇ ਰੁਕ ਗਏ ਆ, ਠੀਕ ਹੈ। ਫਿਰ ਉਹਦਾ ਕਿਵੇਂ ਉਹਦਾ ਟਰੀਟਮੈਂਟ ਕਰਨਾ, ਫਿਰ ਮੈਂ ਤੁਹਾਨੂੰ ਦੇਸੀ ਇਲਾਜ ਵੀ ਦੱਸੂਗਾ ਤੇ ਉਹਦਾ ਐਲੋਪੈਥੀ ਦਾ ਇਲਾਜ ਵੀ ਦੱਸੂਗਾ, ਇੰਗਲਿਸ਼ ਇਲਾਜ ਵੀ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਤੇ ਦੋਵਾਂ ਚੋਂ ਜਿਹੜਾ ਮਰਜ਼ੀ ਤੁਸੀਂ ਇਲਾਜ ਕਰੋ ਤੇ ਕਬੂਤਰੀਆਂ ਤੁਹਾਡੀਆਂ 9 ਬਰ 9 ਹੋ ਜਾਣੀਆਂ ਤੇ ਆਂਡੇ ਦੇਣਗੀਆਂ ਤੇ ਵਧੀਆ ਤੁਹਾਡੇ ਨਸਲ ਕਬੂਤਰੀਆਂ ਦੀ ਅਗਾਂਹ ਚੱਲੂਗੀ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਪਹਿਲਾਂ ਕਾਰਨ ਕੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਵੀਰ ਜੀ ਬੋਡੀ 'ਚ ਵੀਕਨੈਸ ਹੁੰਦੀ ਹੈ ਕਈ ਵੇਲੇ ਕਬੂਤਰੀਆਂ ਦੀ, ਕਬੂਤਰੀਆਂ ਕਮਜ਼ੋਰ ਬਹੁਤ ਹੋ ਜਾਂਦੀਆਂ, ਜਿਵੇਂ ਕਿ ਵਿਟਾਮਿਨਸ ਦੀ, ਕੈਲਸ਼ੀਅਮ ਦੀ ਕਮੀ ਹੋ ਜਾਂਦੀ ਆ ਕਬੂਤਰੀਆਂ ਨੂੰ, ਉਹਦੇ ਕਰਕੇ ਵੀ ਕਬੂਤਰੀਆਂ ਆਪਣੇ ਆਂਡੇ ਤੋਂ ਰੁਕ ਜਾਂਦੀਆਂ, ਠੀਕ ਹੈ ਜੀ। ਇੱਕ ਕਾਰਨ ਇਹ ਬਹੁਤ ਵੱਡਾ ਵਾ। ਉਸ ਤੋਂ ਬਾਅਦ ਅਗਲਾ ਕਾਰਨ ਹੈ ਯਾਰ ਠੰਡ ਹੋਣਾ ਜ਼ਿਆਦਾ ਤੇ ਜਾਂ ਗਰਮੀ ਹੋਣਾ ਜ਼ਿਆਦਾ, ਇਹਦੇ ਕਾਰਨ ਵੀ ਕਬੂਤਰੀਆਂ ਆਂਡੇ ਨਹੀਂ ਦਿੰਦੀਆਂ ਕਿਸੇ ਵੇਲੇ, ਠੀਕ ਹੈ। ਇਹ ਕਾਰਨ ਵੀ ਬੜਾ ਵੱਡਾ ਕਾਰਨ ਹੁੰਦਾ ਜਿਹਦੇ ਕਰਕੇ ਕਬੂਤਰੀਆਂ ਆਂਡੇ ਨਹੀਂ ਲਾਉਂਦੀਆਂ ਸਹੀ ਟਾਈਮ 'ਤੇ। ਉਸ ਤੋਂ ਬਾਅਦ ਇਹ ਆ ਜਾਂਦਾ ਵੀ ਕਬੂਤਰੀਆਂ ਮੋਟੀਆਂ ਜ਼ਿਆਦੀਆਂ ਹੋ ਜਾਂਦੀਆਂ, ਜਿਸ ਤਰ੍ਹਾਂ ਕਈ ਲੋਕ ਫੀਡ ਪਾਉਂਦੇ ਆ ਜਾਂ ਕੋਈ ਇਹੋ ਜਿਹਾ ਦਾਣਾ ਪਾਣੀ ਪਾਉਂਦੇ ਆ, ਉਹਨਾਂ ਦੀ ਬੋਡੀ 'ਚ ਫੈਟ ਆ ਜਾਂਦੀ ਆ ਤੇ ਉਹ ਆਂਡਿਆਂ ਤੋਂ ਬੰਦ ਹੋ ਜਾਂਦੀ ਆ, ਠੀਕ ਹੈ। ਇਸ ਤੋਂ ਬਾਅਦ ਹੋਰ ਕਈ ਕਾਰਨ ਆ, ਜਿਸ ਤਰ੍ਹਾਂ ਕਿਸੇ ਵੇਲੇ ਕਬੂਤਰੀਆਂ ਨੂੰ ਜਗ੍ਹਾ ਉਹੋ ਜਿਹੀ ਨਹੀਂ ਮਿਲਦੀ ਜਾਂ ਆਂਡੇ ਦਿੰਦੀਆਂ ਤੇ ਕੱਚੇ ਲਾਉਂਦੀਆਂ, ਉਹ ਦਿੰਦਿਆਂ ਹੀ ਟੁੱਟ ਜਾਂਦੇ ਆਂਡੇ, ਠੀਕ ਹੈ। ਤੇ ਇਹਨਾਂ ਸਾਰਿਆਂ ਦਾ ਆਪਾਂ ਇਲਾਜ ਹੁਣ ਡਿਟੇਲ ਦੇ ਵਿੱਚ ਤੁਹਾਨੂੰ ਦੱਸਣ ਲੱਗੇ ਹਾਂ, ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਲਾਸਟ ਤੱਕ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਜੀ ਕਲਮੀ ਸ਼ੋਰਾ, ਇੱਕ ਨਾ ਤੁਸੀਂ ਵੀ ਕਿਸੇ ਵੀ ਪੰਸਾਰੀ ਕੋਲ ਲੈ ਆਇਓ ਕਲਮੀ ਸ਼ੋਰਾ, ਜਿਹਨੂੰ ਆਪਾਂ ਪੋਟਾਸ਼ੀਅਮ ਨਾਈਟ੍ਰੇਟ ਵੀ ਕਹਿੰਦੇ ਹਾਂ, ਇਹ ਲੈ ਕੇ ਆਉਣਾ ਤੁਸੀਂ। ਇਹਨੂੰ ਲੈ ਕੇ ਜਿਹੜੀ ਇੱਕ ਗਲਾਸ ਪਾਣੀ ਹੋਊਗਾ ਉਹਦੇ ਵਿੱਚ ਇੱਕ ਚੁਟਕੀ ਇਹਦੀ ਪਾ ਦੇਣੀ ਤੁਸੀਂ। ਧਿਆਨ ਨਾਲ ਵੀਰ ਜੀ ਸੁਣਿਓ, ਬਹੁਤ ਵਧੀਆ ਤੁਹਾਨੂੰ ਮੈਂ ਇਲਾਜ ਦੱਸਣ ਲੱਗਾ। ਫਿਰ ਮੈਂ ਤੁਹਾਨੂੰ ਦੱਸਦਾ ਵੀ ਕੰਮ ਕੀ ਕਰਦਾ ਵਾ, ਕੀ ਚੀਜ਼ ਤੋਂ ਇਹ ਬਚਾਉਂਦਾ ਵਾ, ਜਿਹੜਾ ਕਬੂਤਰੀਆਂ ਨੂੰ ਆਂਡੇ ਲਾਹੁਣ 'ਚ ਸਹਾਈ ਹੁੰਦਾ। ਉਹ ਜਿਹੜਾ ਪਾਣੀ ਆ ਤੁਸੀਂ kboteri ਨੂੰ ਇੱਕ ਜਾਂ ਦੋ ਵਾਰੀ ਦਿਨ 'ਚ ਦੇ ਦੇਣਾ, ਠੀਕ ਆ। 5 ml ਇਹ ਪਾਣੀ ਲੈ ਲਓ, 5 ml ਸਾਦਾ ਪਾ ਲਓ। ਫਿਰ ਅਗਲੇ ਦਿਨ ਰੋਕ ਕੇ ਫਿਰ ਉਹ ਤੋਂ ਅਗਲੇ ਦਿਨ ਫੇਰ ਦੇ ਦੇਣਾ, ਫਿਰ ਅਗਲੇ ਦਿਨ ਰੋਕ ਕੇ, ਇਸ ਤਰ੍ਹਾਂ ਹੀ ਘੱਟ ਤੋਂ ਘੱਟ ਹਫ਼ਤਾ ਕੁ ਇਹ ਰੂਟੀਨ ਚਲਾਓ ਤੇ ਕਬੂਤਰੀਆਂ ਤੁਹਾਡੀਆਂ ਵੀਰ ਜੀ ਆਂਡੇ ਲਾਹੁਣ ਲੱਗ ਜਾਣਗੀਆਂ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਕਲਮੀ ਸ਼ੋਰਾ ਤੁਹਾਨੂੰ ਦੱਸਿਆ ਪੋਟਾਸ਼ੀਅਮ ਨਾਈਟ੍ਰੇਟ, ਇਹ ਕੰਮ ਕਿਵੇਂ ਕਰਦਾ, ਕੀ ਜਾਦੂਈ ਦਵਾਈ ਕਿਉਂ ਆਏ, ਕਿਉਂ ਇਹਦੇ ਨਾਲ ਇਹ ਕਬੂਤਰੀਆਂ ਦਾ ਜਿਹੜੀ ਇਹ ਪ੍ਰੋਬਲਮ ਦੂਰ ਹੋ ਜਾਂਦੀ, ਠੀਕ ਹੈ ਵੀਰ ਜੀ। ਜਿਹੜਾ ਕਲਮੀ ਸ਼ੋਰਾ ਨਾ, ਕਲਮੀ ਸ਼ੋਰਾ ਇੱਕ ਬੜੀ ਪੁਰਾਣੀ ਦਵਾਈ ਵਰਤੀ ਜਾਂਦੀ ਆ, ਖਾਸ ਕਰਕੇ ਜਿਸ ਤਰ੍ਹਾਂ ਪਾਲਤੂ ਜਾਨਵਰਾਂ 'ਚ ਇਹਨਾਂ ਨੂੰ ਪ੍ਰੋਬਲਮ ਤੋਂ ਦੂਰ ਕਰਨ ਵਾਸਤੇ, ਠੀਕ ਹੈ ਜੀ। ਕਰਦਾ ਕੀ ਹੈ ਇਹਦਾ ਹੀਟ ਦੇ ਵਿੱਚ, ਨੰਬਰ 1 ਕੰਮ ਕੀ ਇਹਦਾ, ਜਿਹੜੀ ਬੋਡੀ ਆ ਨਾ, ਬੋਡੀ ਦੇ ਵਿੱਚ ਹੀਟ ਨੂੰ ਬੈਲੈਂਸ ਬਣਾ ਕੇ ਰੱਖਦਾ, ਨਾ ਬੋਡੀ ਨੂੰ ਜ਼ਿਆਦਾ ਠੰਡੀ ਹੋਣ ਦਿੰਦਾ ਤੇ ਨਾ ਬੋਡੀ ਨੂੰ ਗਰਮ ਹੋਣ ਦਿੰਦਾ, ਹੀਟ ਬੈਲੈਂਸ ਬਣਾ ਕੇ ਰੱਖਦਾ ਕਲਮੀ ਸ਼ੋਰਾ ਜਿਹੜਾ ਬੋਡੀ 'ਚ, ਠੀਕ ਹੈ। ਜੋ ਕਿ kboteri ਨੂੰ ਜਦੋਂ ਫਿਰ ਆਂਡੇ ਲਾਉਂਦੀ ਆ ਜਾਂ ਆਂਡੇ ਨਹੀਂ ਧਰਦੀ ਤੇ ਫਿਰ ਉਹਨੂੰ ਧਰਾਉਣ 'ਚ ਇਹ ਚੀਜ਼ ਬੜੀ ਜ਼ਿਆਦਾ ਜ਼ਰੂਰੀ ਆ। ਜ਼ਿਆਦਾ ਠੰਡੀ ਵੀ kboteri ਹੋਵੇ, ਜ਼ਿਆਦਾ ਗਰਮ ਵੀ, ਉਹ ਆਂਡੇ ਨਹੀਂ ਧਰਦੀ। ਨੰਬਰ 1 ਇਹਦਾ ਇਹ ਕੰਮ ਆ, ਠੀਕ ਹੈ ਵੀਰ ਜੀ।
ਉਸ ਤੋਂ ਬਾਅਦ ਦੂਜਾ ਕੰਮ ਇਹਦਾ ਜੀ, ਮੈਟਾਬੋਲਿਜ਼ਮ ਤੇ ਬਲੱਡ ਦੀ ਜਿਹੜੀ ਫੰਕਸ਼ਨਿੰਗ ਆ, ਉਹਨੂੰ ਸਹੀ ਕਰਦਾ। ਠੀਕ ਹੈ ਜੀ। ਮੈਟਾਬੋਲਿਜ਼ਮ ਦਾ ਮਤਲਬ ਹੁੰਦਾ ਕਿ ਜਿਹੜੀ ਚੀਜ਼ ਖਾਣੀ ਤੇ ਉਹ ਬਾਡੀ ਨੂੰ ਲੱਗਣੀ। ਜਿਸ ਤਰ੍ਹਾਂ ਜੇ ਕੋਈ ਚੀਜ਼ ਖਾਈਏ ਤੇ ਉਹ ਬਾਡੀ ਨੂੰ ਲੱਗਣੀ ਵੀ ਤਾਂ ਚਾਹੀਦੀ ਹੈ ਨਾ, ਉਹ ਇੰਪਰੂਵ ਕਰਦਾ। ਦੂਸਰੀ ਕੀ ਕਰਦੀ ਹੈ, ਰੱਬ ਤੁਹਾਡਾ ਭਲਾ ਕਰੇ, ਕਿ ਬਲੱਡ ਦਾ ਸਰਕੂਲੇਸ਼ਨ, ਜਿਹੜਾ ਬਲੱਡ ਆ ਉਹ ਤਾਂ ਸਰਕੂਲੇਸ਼ਨ ਬਿਲਕੁਲ ਸਹੀ ਤਰੀਕੇ ਨਾਲ ਕਰ ਦਿੰਦਾ ਹੈ। ਉਹਦੇ ਨਾਲ ਹੁੰਦਾ ਕੀ ਕਿ ਜਿਹੜੀਆਂ ਕਬੂਤਰੀਆਂ ਨੂੰ ਅੰਦਰ ਪ੍ਰੋਬਲਮ ਕੋਈ ਪਈ ਹੁੰਦੀ ਹੈ ਨਾ, ਉਹ ਅੰਦਰੂਨੀ ਪ੍ਰੋਬਲਮ ਉਹਨਾਂ ਦੀਆਂ ਦੂਰ ਹੋ ਜਾਂਦੀਆਂ ਤੇ ਉਹ ਨੋਰਮਲ ਆਂਡੇ ਫੇਰ ਲਾਉਣ ਲੱਗ ਜਾਂਦੀਆਂ, ਜਿਸ ਤਰ੍ਹਾਂ ਪਹਿਲਾਂ ਦਿੰਦੀਆਂ ਸੀ ਤੇ ਬੰਦ ਹੋਈਆਂ ਹੁੰਦੀਆਂ ਤੇ ਫੇਰ ਉਹ ਆਪਣੀ ਜਗ੍ਹਾ ਤੇ ਦੁਬਾਰਾ ਵਾਪਸ ਆ ਜਾਂਦੀਆਂ, ਉਹ ਆਂਡੇ ਲਾਉਣ ਲੱਗ ਜਾਂਦੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਦਾ ਕੰਮ ਕੀ ਹੈ? ਨੈਚੁਰਲੀ ਡਿਟੌਕਸੀਫਾਈਡ ਆ। ਡਿਟੌਕਸੀਫਾਈਡ ਹੁੰਦਾ ਵੀ ਸਰੀਰ ਨੂੰ ਡਿਟੌਕਸ ਕਰ ਦੇਣਾ, ਜਿਹੜਾ ਅੰਦਰੂਨੀ ਗੰਦਗੀ ਆ, ਜ਼ਹਿਰ, ਉਹ ਬਾਹਰ ਕੱਢ ਦੇਣਾ। ਜਦੋਂ ਇਹ kboteri ਨੂੰ ਆਪਾਂ ਦਿੰਦੇ, ਉਹਦੇ ਅੰਦਰ ਬੋਡੀ ਦੇ ਵਿੱਚ ਜਿਹੜੀ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ ਕਿ ਜਿਹੜੀਆਂ ਡਿਟੌਕਸੀਫਾਈਡ ਹੁੰਦੀਆਂ, ਜ਼ਹਿਰੀਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਸਾਰਿਆਂ ਨੂੰ ਇਹ ਪਿਓਰ ਕਰ ਦਿੰਦਾ, ਸਹੀ ਕਰ ਦਿੰਦਾ, ਉਹਦਾ ਬੋਡੀ ਦਾ ਅੰਦਰਲਾ ਸਿਸਟਮ ਠੀਕ ਹੋ ਜਾਂਦਾ ਤੇ kboteri ਜੇ ਕੋਈ ਬਿਮਾਰੀ ਹੋਵੇ, ਕੋਈ ਕਮੀ ਪੇਸ਼ੀ ਹੋਵੇ, ਦੂਰ ਹੋ ਜਾਂਦੀ ਹੈ ਤੇ ਉਹਦੇ ਨਾਲ ਅੰਡੇ ਦੁਬਾਰਾ ਲਾਉਣ ਲੱਗ ਜਾਂਦੇ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਦੇਸੀ ਇਲਾਜ ਤੁਸੀਂ ਕੀ ਕਰਨਾ, ਇੱਕ ਗ੍ਰਿਟ ਬਣਦੀ ਹੈ ਬੜੀ ਵਧੀਆ, ਮੈਂ ਪਿੱਛੇ ਵੀਡੀਓ ਵੀ ਪਾਈ, ਉਹ ਵੇਖ ਲਿਓ। ਉਹਦੇ ਵਿੱਚ ਤੁਸੀਂ ਕੀ ਕਰਨਾ, ਮੁਲਤਾਨੀ ਮਿੱਟੀ ਲੈ ਲੈਣੀ ਇੱਕ ਬਰਾਬਰ ਮਾਤਰਾ ਲੈ ਲਓ ਯਾਰ, ਕਿਲੋ ਲੈ ਲਓ। ਉਸ ਤੋਂ ਬਾਅਦ ਇੱਕ ਚਿਪਸ ਹੁੰਦੀ ਹੈ ਇੱਕ 0 ਨੰਬਰ ਦੀ, ਉਹ ਲੈ ਲੈਣੀ, 1 ਨੰਬਰ ਦੀ ਉਹ ਲੈ ਲੈਣੀ। ਉਸ ਤੋਂ ਬਾਅਦ ਆਂਡੇ ਜਿਸ ਤਰ੍ਹਾਂ ਟੁੱਟੇ ਹੁੰਦੇ ਨਾ, ਕਬੂਤਰੀਆਂ ਪੁਰਾਣੇ ਦੇ ਆਂਡੇ ਲੱਥੇ, ਉਹ ਇੱਕ ਸਾਈਡ 'ਤੇ ਰੱਖ ਲਿਆ ਕਰੋ, ਜਾਂ ਮੁਰਗੀਆਂ ਦੇ ਆਂਡਿਆਂ ਦੀ ਛਿੱਲਾਂ ਲਿਆਇਆ ਕਰੋ। ਉਹ ਜਿਹੜੇ ਛਿੱਲਾਂ ਜਾਂ ਆਂਡਿਆਂ 'ਚੋਂ ਬੱਚੇ ਨਿਕਲੇ, ਉਹ ਲਿਆਓ। ਉਹਨਾਂ ਨੂੰ ਕੀ ਕਰੋ, ਰੱਬ ਤੁਹਾਡਾ ਭਲਾ ਕਰੇ ਕਿ ਇਕੱਠੇ ਕਰੋ, ਕੁੱਟ ਲਓ। ਉਹਦੇ ਵਿੱਚ ਹੋਰ ਕੀ ਚੀਜ਼ ਪਾਉਣੀ ਤੁਸੀਂ, ਨਮਕ ਪਾ ਲਓ ਥੋੜ੍ਹਾ ਜਿਹਾ ਕਾਲਾ, ਤੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਕੋਈ ਘੱਟ ਤੋਂ ਘੱਟ 50 ਕੁ ml ਸਰ੍ਹੋਂ ਦਾ ਤੇਲ ਪਾਓ ਉਹਦੇ ਵਿੱਚ, ਤੇ ਆਂਡੇ ਲੈ ਲਓ, ਦੋ ਆਂਡੇ, ਮੁਰਗੀ ਦੇ ਦੋ ਆਂਡੇ ਲੈ ਲਓ, ਉਹਨਾਂ ਨੂੰ ਤੋੜੋ ਚੰਗੀ ਤਰ੍ਹਾਂ, ਉਹਦੇ ਵਿੱਚ ਸੁੱਟ ਦਿਓ। ਠੀਕ ਹੈ ਜੀ। ਮੈਂ ਤੁਹਾਨੂੰ ਵੀਰ ਜੀ ਜਿਹੜਾ ਨੁਕਤਾ ਸੁਣਾ, ਬਹੁਤ ਹੀ ਮਜ਼ਬੂਤ ਨੁਕਤਾ ਵਾ ਆ ਜਿਹੜਾ ਮੈਂ ਤੁਹਾਨੂੰ ਦੱਸਣ ਡਿਆ ਹੁਣ, ਮੈਨੂੰ ਨੋਰਮਲ ਚ ਨਾ ਲਿਓ, ਬਹੁਤ ਜ਼ਿਆਦਾ ਪਾਵਰਫੁਲ ਤੇ ਕੰਮ ਦੀ ਚੀਜ਼ ਆ। ਉਸ ਤੋਂ ਬਾਅਦ ਜਵੈਣ ਲਓ, ਜਵੈਣ ਪਾਓ ਉਹਦੇ ਵਿੱਚ ਕੋਈ ਇੱਕ ਚਮਚਾ। ਇਹ ਜਿਹੜਾ ਸਾਰਾ ਘੋਲ ਆ, ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਮਿਲਾ ਲਓ ਆਪਸ। ਜਦੋਂ ਚੰਗੀ ਤਰ੍ਹਾਂ ਮਿਲ ਗਿਆ, ਹਾਂ, ਇੱਕ ਹੋਰ ਚੀਜ਼ ਰਹਿ ਗਈ, ਜਿਹੜੀ ਆਪਾਂ ਭੱਠੇ ਹੁੰਦੇ ਆ, ਕੱਚੀ ਪੀਲੀ ਇੱਟ ਹੁੰਦੀ ਆ, ਇੱਕ ਇੱਟ ਤੋੜ ਕੇ ਬਰੀਕ ਕਰ ਲਓ, ਬੂਰਾ ਬਣਾ ਲਓ, ਉਹ ਵੀ ਸੁੱਟ ਲਓ। ਚੰਗੀ ਤਰ੍ਹਾਂ ਘੋਲ ਕੇ ਤੇ ਸਾਰੇ ਕਬੂਤਰਾਂ ਨੂੰ ਦੇ ਦਿਓ ਇਹ ਚੀਜ਼।
ਆਂਡਿਆਂ ਤੋਂ ਤੇ ਕਬੂਤਰੀਆਂ ਚੱਲਣਗੀਆਂ ਚੱਲਣਗੀਆਂ ਨਾ, ਹੋਰ ਵੀ ਕਬੂਤਰਾਂ 'ਚ ਜੇ ਕੋਈ ਕਮੀ ਪੇਸ਼ੀ ਨਾ ਅੰਦਰੂਨੀ, ਉਹ ਵੀ ਇਹਨੇ ਦੂਰ ਕਰ ਦੇਣੀ। ਠੀਕ ਹੈ ਵੀਰ ਜੀ। ਤੇ ਉਸ ਤੋਂ ਬਾਅਦ ਤੀਜਾ ਇਲਾਜ ਮੈਂ ਦੇਸੀ ਦੱਸਣਾ, ਬਾਅਦ ਤੁਹਾਨੂੰ ਮੈਡੀਸਨ ਦੱਸੂੰਗਾ। ਕਬੂਤਰਾਂ ਨੂੰ ਵਧੀਆ ਬੈਲੈਂਸ ਡਾਈਟ ਦਿਓ, ਮੋਟਾ ਦਾਣਾ, ਜਿਸ ਤਰ੍ਹਾਂ ਕਣਕ, ਮੱਕੀ, ਬਾਜਰਾ, ਸਰ੍ਹੋਂ, ਇਹ ਚੀਜ਼ਾਂ ਟਾਈਮ ਟੂ ਟਾਈਮ ਚੇਂਜ ਕਰਕੇ ਕਬੂਤਰ ਨੂੰ ਖਵਾਓ ਤੁਸੀਂ, ਉਹਦੇ ਨਾਲ ਸੈੱਟ ਹੋ ਜਾਣਗੇ। ਹੋਰ ਉਸ ਤੋਂ ਇਲਾਵਾ ਇੱਕ ਕਿ ਕਬੂਤਰਾਂ ਨੂੰ ਜਿਸ ਤਰ੍ਹਾਂ ਹੁਣ ਠੰਡ ਆ ਗਈ ਹੈ, ਕਈ ਬੰਦੇ ਯਾਰ ਖੁੱਡੇ 'ਚ ਕਬੂਤਰ ਤਾੜ ਛੱਡਦੇ, ਕਿਸੇ ਨੇ ਜਾਲ ਨਹੀਂ ਅੱਗੇ ਬਣਾਏ ਹੁੰਦੇ, ਤੇ ਕਬੂਤਰਾਂ ਨੂੰ ਸਨ ਲਾਈਟ ਦੇ ਵਿੱਚ ਵੀ ਰੱਖੋ, ਧੁੱਪੇ ਵੀ ਉਹਨਾਂ ਨੂੰ 2 ਘੰਟੇ ਧੁੱਪ ਲਵਾਓ, ਸਹੀ ਟਾਈਮ ਤੇ ਨਵਾਓ ਉਹਨਾਂ ਨੂੰ। ਇਹ ਤੇ ਵੀਰ ਜੀ ਤੁਹਾਨੂੰ ਮੈਂ ਸਾਰੇ ਦੱਸਦੇ ਨਾਰਮਲ ਦੇਸੀ ਤੇ ਘਰੇਲੂ ਆਪਣੇ ਨੁਕਤੇ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਇੱਕ ਦੋ ਇੱਕ ਸੀਰਪ ਦੱਸਦਾ, ਉਹ ਲਿਆ ਕੇ ਉਹਨਾਂ ਦਾ ਵੀ ਤੁਸੀਂ ਇਸਤੇਮਾਲ ਕਰੋ ਤੇ ਕਬੂਤਰੀਆਂ ਤੁਹਾਡੀਆਂ ਯਾਰ ਆਂਡਿਆਂ ਤੋਂ 101% ਚੱਲ ਪੈਣਗੀਆਂ, ਠੀਕ ਹੈ। ਨੰਬਰ 1 ਤੇ ਹੁੰਦਾ ਓਵੀਪ੍ਰੋਨ ਲਿਕੁਇਡ, ਠੀਕ ਹੈ। ਇਹ ਯਾਰ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੂਗਾ ਨਾ, ਇਹਦੀਆਂ ਮੈਂ ਤੁਹਾਨੂੰ ਫੋਟੋ ਵੀ ਲਾ ਦੂੰਗਾ ਉੱਤੇ, ਠੀਕ ਹੈ। ਕਿਸੇ ਵੀ ਵੈਟਰਨਰੀ ਦੀ ਦੁਕਾਨ ਤੋਂ ਤੁਸੀਂ ਲਿਆ ਕੇ ਆ ਸਕਦੇ, ਠੀਕ ਹੈ ਜੀ। ਇਹਦੇ ਵਿੱਚ ਕੈਲਸ਼ੀਅਮ ਤੇ ਵਿਟਾਮਿਨ D3 ਹੁੰਦਾ, ਜੋ ਇਹ ਫਰਟੀਲਿਟੀ ਵਾਸਤੇ, ਆਂਡੇ ਲਵਾਉਣ ਵਾਸਤੇ ਬੜਾ ਸਹਾਈ ਹੁੰਦਾ। ਨੰਬਰ 1 ਇਹ ਦਵਾਈ ਹੋ ਗਈ, ਠੀਕ ਹੈ ਜੀ। ਇੱਕ ਆਉਂਦਾ ਈ ਵੈਟ ਪਲੱਸ ਸਲੇਨੀਅਮ ਡ੍ਰੌਪਸ, ਉਹ ਲੈ ਆਉਣਾ, ਬਾਅਦ 'ਚ ਤੁਹਾਨੂੰ ਮੈਂ ਇਸਤੇਮਾਲ ਕਰਨ ਦਾ ਤਰੀਕਾ ਦੱਸਦਾ, ਠੀਕ ਹੈ ਜੀ। ਇਹ ਲੈ ਆਓ। ਜਿਹੜੀਆਂ ਮੈਂ ਤੁਹਾਨੂੰ ਦੱਸਣ ਡਿਆ, ਤਿੰਨਾਂ ਦੇ ਵਿੱਚੋਂ ਕੋਈ ਵੀ ਇੱਕ ਜਾਂ ਦੋ ਦਵਾਈਆਂ ਲੈ ਕੇ ਤੁਸੀਂ ਰੱਖ ਲਓ। ਅੱਗੇ ਵੀ ਤੁਹਾਡੇ ਜਿਹੜੇ ਪ੍ਰੋਬਲਮ ਆ ਕਬੂਤਰਾਂ ਦੀ, ਹੋਰ ਵੀ ਦੂਰ ਬੜੀਆਂ ਕਰਦੇ ਆ। ਇੱਕ ਹੁੰਦਾ ਏਵੀ ਵੈਟ ਰੀਪਰੋਡਕਟਿਵ ਟੌਨਿਕ, ਸਪੈਸ਼ਲੀ ਫੀਮੇਲ ਮਾਦੀਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਇਹ ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਦੱਸੀਆਂ ਨਾ, ਇਹਨਾਂ ਚੋਂ ਇੱਕ ਜਾਂ ਦੋ ਤੁਸੀਂ ਲੈ ਆਉਣੇ ਆ। ਲਿਆ ਕੇ ਰਾਤ ਨੂੰ ਕਬੂਤਰ ਜਦੋਂ ਦਾਣੇ ਖਾ ਲਏ, ਉਹ ਜਿਹੜਾ ਤੁਹਾਡਾ ਪਾਣੀ ਉਹਦੇ ਵਿੱਚ ਇਹਨੂੰ ਕੋਈ 4 ਤੋਂ 5 ml ਪਾ ਦਿਓ। ਕੋਈ ਚੱਕਰ ਨਹੀਂ, ਦੂਜੇ ਕਬੂਤਰ ਵੀ ਪੀ ਲੈਣਗੇ ਤੇ ਪਾਣੀ ਨਾਲ ਕੁਝ ਉਹਨਾਂ ਨੂੰ ਫਰਕ ਨਹੀਂ ਪੈਂਦਾ। ਉਹ ਪਾ ਲਓ। ਤੇ ਜੇ ਹੋ ਸਕਦਾ ਸਪੈਸ਼ਲ ਦੀ ਕਬੂਤਰੀਆਂ ਨੂੰ ਪਾਣੀ ਪਿਆਉਣਾ, ਜੇ ਕਬੂਤਰੀਆਂ ਅਲੱਗ ਕਰਕੇ ਰੱਖੀਆਂ ਤੇ ਫਿਰ ਤੇ ਗੱਲ ਹੀ ਕਰੀ, ਫਿਰ ਤੇ ਕੋਈ ਗੱਲ ਹੀ ਨਹੀਂ। 5 ml ਪਾ ਕੇ ਪਾਣੀ ਸ਼ਾਮਾਂ ਨੂੰ ਦਿਓ kboteri ਨੂੰ, ਜਿਹੜੀ ਤੁਹਾਡਾ ਦਾਣਾ ਖਾ ਲੈਂਦੀ ਆ। ਤੇ ਇਹ ਜਿਹੜਾ ਤੁਸੀਂ ਕੰਮ ਆ, ਕੋਈ 6 7, 6 ਤੋਂ ਲੈ ਕੇ 10 ਦਿਨ ਤੱਕ ਇਹਦਾ ਕੋਰਸ ਕਰਾਓ ਡੇਲੀ, ਠੀਕ ਹੈ। ਤੇ ਸ਼ੋਰ, ਮੈਂ ਬੜਾ ਸ਼ੋਰ ਹਾਂ ਕਿ ਉਸ ਤੋਂ ਬਾਅਦ ਕਬੂਤਰੀਆਂ ਤੁਹਾਡੀਆਂ ਆਂਡਿਆਂ ਤੋਂ ਚੱਲ ਪੈਣਗੀਆਂ, ਬਿਲਕੁਲ ਆਂਡੇ ਦੇਣ ਲੱਗ ਜਾਣਗੀਆਂ, ਠੀਕ ਹੈ ਜੀ। ਤੇ ਵੀਰ ਜੀ, ਇਹੀ ਸਾਡਾ ਅੱਜ ਦਾ ਟੌਪਿਕ। ਵਧੀਆ ਲੱਗੀ ਵੀਡੀਓ ਤੇ ਜਲਦੀ ਲਾਈਕ ਕਰੋ ਤੇ ਯਾਰ ਸਬਸਕ੍ਰਾਈਬ ਜ਼ਰੂਰ ਕਰੋ ਮੇਰੇ ਭਰਾ ਚੈਨਲ। ਯਾਰ ਸਬਸਕ੍ਰਾਈਬ ਕਰਨ ਦਾ ਕਿਹੜਾ ਮੁੱਲ ਲੱਗਦਾ? ਮੇਰੇ ਭਰਾ ਕਈ ਵੀਡੀਓ ਵੇਖ ਕੇ ਚੱਲ ਜਾਂਦੇ ਆ ਤੇ ਸਬਸਕ੍ਰਾਈਬ ਨਹੀਂ ਕਰਦੇ। ਤੇ ਮੇਰੇ ਵੀਰ ਯਾਰ ਵੀਡੀਓ ਖੋਲ੍ਹਦੇ ਜੋ ਤੁਸੀਂ ਤਾਂ ਵੀਡੀਓ ਵੇਖਿਆ ਵੀ ਕਰੋ ਪੂਰੀ, ਸਕਿਪ ਕਰ ਕਰਕੇ ਵੇਖੋ ਤੇ ਨਾ ਤੁਹਾਡੇ ਕੋਲ ਪੱਲੇ ਪੈਣਾ ਤੇ ਫਿਰ ਤੁਸੀਂ ਇਸ ਤਰ੍ਹਾਂ ਸਕਿਪ ਹੀ ਕਰਦੇ ਰਹਿਣਾ। ਹੁਣ ਯਾਰ ਮੇਰੀ ਵੀਡੀਓ ਸਕਿਪ ਕੀਤੀ, ਬਾਅਦ ਚ ਕਿਸੇ ਦੀ। ਯਾਰ ਵੀਡੀਓ ਵੇਖੋ ਪੂਰੀ, ਫਿਰ ਤੁਹਾਨੂੰ ਨੌਲੇਜ ਮਿਲਣੀ। ਟਾਈਮ ਤੇ ਮੇਰੇ ਵੀਰ ਥੋੜ੍ਹਾ ਬਹੁਤਾ ਬੰਦੇ ਦਾ ਖਰਾਬ ਹੁੰਦਾ, ਲੇਕਿਨ ਤਾਂ ਹੀ ਨੌਲੇਜ ਮਿਲਣੀ। ਤੇ ਜਲਦੀ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਦੇ ਨਾਲ। ਤੇ ਜੇ ਤੁਹਾਨੂੰ ਚਾਹੀਦਾ ਕੋਈ ਹੋਰ ਵਧੀਆ ਟੌਪਿਕ ਤੇ ਵੀਡੀਓ ਬਣਾਵਾਂ ਤੇ ਉਹਦੇ ਬਾਰੇ ਕਮੈਂਟ ਜ਼ਰੂਰ ਕਰਿਓ। ਤੇ ਦਿਓ ਇਜਾਜ਼ਤ, ਮਿਲਦੇ ਹਾਂ ਸਾਰੇ ਭਰਾਵਾਂ ਨੂੰ ਫਿਰ ਦੁਬਾਰਾ। ਰੱਬ ਰਾਖਾ।